ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬ News Trend ਤੇ। ਵੀਰਵਾਰ ਨੂੰ ਸੋਨੇ ਦੀਆਂ ਕੀਮਤਾਂ 'ਚ ਵੱਡੀ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਚਾਂਦੀ ਦੀਆਂ ਕੀਮਤਾਂ 'ਚ ਚੰਗਾ ਖਾਸਾ ਵਾਧਾ ਦੇਖਿਆ ਗਿਆ ਹੈ। ਇਸ ਤੋਂ ਪਹਿਲਾਂ ਸੋਨੇ ਦੀਆਂ ਕੀਮਤਾਂ 'ਚ ਬਹੁਤ ਘੱਟ ਵਾਧਾ ਜਾਂ ਗਿਰਾਵਟ ਹੀ ਦਰਜ ਕੀਤੀ ਜਾ ਰਹੀ ਸੀ। ਪਹਿਲਾਂ ਜਾਣਦੇ ਹਾਂ ਕਿ ਅੱਜ ਸੋਨੇ ਦੀਆਂ ਕੀਮਤਾਂ 'ਚ ਕਿੰਨੀ ਗਿਰਾਵਟ ਆਈ ਹੈ। ਉਨੱਤੀ ਮਈ ਵੀਰਵਾਰ ਦੇ ਦਿਨ ਸਵੇਰੇ ਦਸ ਚਾਰ ਵਜੇ ਚੌਵੀ ਕੈਰਟ ਸੋਨੇ ਦੀ ਕੀਮਤ ਪੰਜ ਸੌ ਬਿਆਲੀ ਪ੍ਰਤੀ ਦਸ ਗ੍ਰਾਮ ਘਟਿਆ ਹੈ। ਸਵੇਰੇ ਦਸ ਵੱਜ ਕੇ ਪੰਜ ਮਿੰਟ ਵਜੇ ਐਮ ਸੀ ਐਕਸ 'ਚ ਦਸ ਗ੍ਰਾਮ ਸੋਨੇ ਦੀ ਕੀਮਤ ਪਚਾਨਵੇਂ ਹਜ਼ਾਰ ਸੌ ਰੁਪਏ ਦਰਜ ਕੀਤੀ ਗਈ ਹੈ। ਹੁਣ ਤੱਕ ਸੋਨੇ ਨੇ ਚੁਰਾਨਵੇਂ ਹਜ਼ਾਰ ਨੌ ਸੌ ਉਨਤਾਲੀ ਰੁਪਏ ਪ੍ਰਤੀ ਦਸ ਗ੍ਰਾਮ ਪਹੁੰਚ ਕੇ ਰਿਕਾਰਡ ਬਣਾਇਆ ਹੈ। ਇਸੇ ਤਰ੍ਹਾਂ ਪਚਾਨਵੇਂ ਹਜ਼ਾਰ ਦਸ ਰੁਪਏ ਪਹੁੰਚ ਕੇ ਇਸ ਨੇ ਹੁਣ ਤੱਕ ਦਾ ਉੱਚਤਮ ਰਿਕਾਰਡ ਵੀ ਬਣਾਇਆ ਹੈ। ਉਨੱਤੀ ਮਈ ਵੀਰਵਾਰ ਦੇ ਦਿਨ ਚਾਂਦੀ ਦੇ ਦਾਮ 'ਚ ਵਾਧਾ ਆਇਆ ਹੈ। ਸਵੇਰੇ ਦਸ ਨੌ ਵਜੇ ਚਾਂਦੀ ਦੀ ਕੀਮਤ ਚਾਰ ਸੌ ਇੱਕੀ ਪ੍ਰਤੀ ਕਿਲੋ ਵਧਿਆ ਹੈ। ਸਵੇਰੇ ਦਸ ਵੱਜ ਕੇ ਗਿਆਰਾਂ ਮਿੰਟ ਐਮ ਸੀ ਐਕਸ 'ਚ ਇੱਕ ਕਿਲੋ ਚਾਂਦੀ ਦੀ ਕੀਮਤ ਸਤਾਨਵੇਂ ਹਜ਼ਾਰ ਪੰਜ ਸੌ ਬਾਹਠ ਰੁਪਏ ਦਰਜ ਕੀਤੀ ਗਈ ਹੈ। ਇਸ ਨੇ ਹੁਣ ਤੱਕ ਸਤਾਨਵੇਂ ਹਜ਼ਾਰ ਪੰਜ ਸੌ ਪੰਤਾਲੀ ਰੁਪਏ ਪ੍ਰਤੀ ਕਿਲੋ ਪਹੁੰਚ ਕੇ ਨਿਊਨਤਮ ਰਿਕਾਰਡ ਬਣਾਇਆ ਹੈ। ਇਸੇ ਤਰ੍ਹਾਂ ਸਤਾਨਵੇਂ ਹਜ਼ਾਰ ਸੱਤ ਸੌ ਵੀਹ ਰੁਪਏ ਪਹੁੰਚ ਕੇ ਉੱਚਤਮ ਰਿਕਾਰਡ ਵੀ ਬਣਾਇਆ ਹੈ।